ਜੈ ਸ਼੍ਰੀ ਰਾਮ, ਜੈ ਮਹਾਕਾਲ। ਮੇਰੀ ਸਾਰੇ ਹੀ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ ਜਿਹੜਾ ਇੱਕ ਜੂਨ ਨੂੰ ਵੋਟ ਹੋਣ ਜਾ ਰਹੀ ਹੈ, ਲੋਕ ਸਭਾ ਦੇ ਇਲੈਕਸ਼ਨ ਨੇ, ਔਰ ਮੇਰੀ ਬੇਨਤੀ ਹੈ ਕਿ ਵੋਟ ਜਿਹੜਾ ਤੁਹਾਡਾ ਅਧਿਕਾਰ ਹੈ, ਸੋਚ ਸਮਝ ਕੇ ਵੋਟ ਪਾਇਓ ਔਰ ਜਿਹੜਾ ਕਿ ਤੁਹਾਡਾ ਫੋਨ ਚੁੱਕੇ, ਲੋੜ ਪੈਣ ਤੇ ਕੰਮ ਆਵੇ ਕਿ ਕਿਸੇ ਕੋ ਕਿਹਦੇ ਕੋਲ ਅਸੀਂ ਕੰਮ ਕਰਵਾ ਸਕਦੇ ਹਾਂ। ਦੁਬਾਰਾ ਮੈਂ ਫੇਰ ਬੇਨਤੀ ਕਰਦਾ ਕਿ ਲੋਕ ਸਭਾ ਦੇ ਇਲੈਕਸ਼ਨ ਹੈ, ਆਪਣਾ ਜਿਹੜਾ ਅਧਿਕਾਰ ਹੈ ਵੋਟ ਦਾ ਜ਼ਰੂਰ ਕਰਨਾ, ਵੋਟ ਨੂੰ ਮਿਸ ਨਹੀਂ ਕਰਨਾ। ਔਰ ਮੇਰੀ ਇੱਕ ਹੋਰ ਬੇਨਤੀ ਹੈ, ਸਾਡੇ ਅਨਿਲ ਜੋਸ਼ੀ ਜੀ ਜੋ ਕਿ ਚੋਣ ਨਿਸ਼ਾਨ ਤੱਕੜੀ ਤੋਂ ਇਲੈਕਸ਼ਨ ਲੜ ਰਹੇ ਨੇ ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ, ਉਹਨਾਂ ਨੂੰ ਜਿਤਾ ਕੇ ਆਪਾਂ ਵੱਡੀ ਲੀਡ ਤੋਂ ਭੇਜਣਾ ਹੈ, ਕਿਉਂਕਿ ਇੱਕ ਤੇ first of all local candidate ਨੇ ਔਰ ਲੋੜ ਪੈਣ ਦੇ ਕੰਮ ਵੀ ਆਉਂਦੇ ਨੇ ਔਰ ਵਿਕਾਸ ਪੁਰਸ਼ ਦੇ ਨਾਂ ਤੋਂ ਵੀ ਜਾਣੇ ਜਾਂਦੇ ਨੇ। ਮੇਰੀ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ ਕਿ ਅਨਿਲ ਜੋਸ਼ੀ ਜੀ ਨੂੰ ਇੱਕ ਇੱਕ ਨੰਬਰ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਲੀਡ ਜਿਤਾ ਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਦਿੱਲੀ ਭੇਜੀਏ। ਧੰਨਵਾਦ।